ਅਸੀਂ 3 ਕੁ ਮਹੀਨੇ ਬਾਹਰ ਗਏ ਆ ਤੇ ਸਾਡਾ ਮਗਰੋਂ ਕਿਰਪਾਲ ਕੌਰ ਨੇ ਮੀਟਰ ਤੇ ਮੇਰੇ ਮੁੰਡੇ ਦਾ ਫੋਨ ਤੇ ਸਾਡੇ ਸਿਲੰਡਰ ਚੁੱਕ ਕੇ ਖੜੇ ਜੇ ਕੰਧੋਂ ਟੱਪ ਕੇ।
ਇਹ ਜਨਾਨੀ ਜਿਹੜੀ ਆ ਸਾਰਾ ਕੁਝ ਆਪ ਕਰਾ ਰਹੀ ਆ, ਮਾੜੇ ਕੰਮ ਕਰਾ ਰਹੀ ਆ, ਨਸ਼ੇ ਵਿਕਾ ਰਹੀ ਆ। ਇਹਨੇ ਮੇਰਾ ਨਾਂ ਵਿੱਚ ਦਿੱਤਾ ਵੀ ਅਸ਼ੋਕ ਜੀ ਨਸ਼ੇ ਵਿਕਾ ਰਹੇ ਆ।
ਉਹ ਦਰਖਾਸਤ ਆਈ ਕਿਰਪਾਲ ਕੌਰ ਨੂੰ, ਉਹਨਾਂ ਦੀ ਸਰਬਜੀਤ ਕੌਰ ਜਿਹੜੀ ਉਹ ਕਿਰਾਏਦਾਰ ਹੈ ਤੇ ਤਾਰ ਤੋਂ ਲਾਉਣ ਤੋਂ ਉਹਨਾਂ ਦਾ ਝਗੜਾ ਹੋਇਆ ਸੀ ਤੇ ਇਸ ਸੰਬੰਧੀ ਜਿਹੜੀ ਮੁੱਖ ਸਥਾਨ ਦੇ ਨੌਲੇਜ ਦੇ ਵਿੱਚ ਹੈਗੀ ਇਹ ਚੀਜ਼।
ਸਰਬਜੀਤ ਵੀਰ ਜੀ, ਕਰਤਾਰ ਨਗਰ।
ਕੀ ਮਾਮਲਾ ਭੈਣ ਜੀ ਸਾਰਾ?
ਮਾਮਲਾ ਰਾਜਕੌਰ ਦੀ ਕਿਰਾਏਦਾਰ ਨਹੀਂ ਹਾਂ ਮੈਂ 20 ਸਾਲ ਤੋਂ ਰਹਿਣ ਡਈ ਇੱਥੇ
ਹੂੰ ਜੀ।
ਤੇ ਅਸੀਂ 3 ਕੁ ਮਹੀਨੇ ਬਾਹਰ ਗਏ ਆ ਤੇ ਸਾਡਾ ਮਗਰੋਂ ਕਿਰਪਾਲ ਕੌਰ ਨੇ ਮੀਟਰ ਤੇ ਮੇਰੇ ਮੁੰਡੇ ਦਾ ਫੋਨ ਤੇ ਸਾਡੇ ਸਿਲੰਡਰ ਚੁੱਕ ਕੇ ਖੜੇ ਜੇ ਕੰਧੋਂ ਟੱਪ ਕੇ।
ਕੌਣ ਕਿਰਪਾਲ?
ਕਿਰਪਾਲ ਕੌਰ ਮੇਰੀ ਗਵਾਂਢਣ ਜੇ। ਇਹਨਾਂ ਨਨਾਣ ਭਰਜਾਈ ਦਾ ਕੋਈ ਮਸਲਾ ਹੀ ਆਪ ਸਮੇਂ, ਉਹ ਕਹਿੰਦੀ ਆ ਵੀ ਮੇਰੀ ਜਗ੍ਹਾ ਵਾ, ਉਹ ਕਹਿੰਦੀ ਆ ਮੇਰੀ ਜਗ੍ਹਾ, ਤੇ ਜਿਹਦੀ ਜਗ੍ਹਾ ਅਸਲੀ ਹੀ ਅਸਲੀ ਕਾਗਜ਼ ਉਹਦੇ ਕੋਲ ਹੀ ਆ।
ਕਿਉਂ ਕੀਤਾ?
ਕਿਰਪਾਲ ਕੌਰ, ਰਾਜ ਕੌਰ ਕੋ, ਰਾਜ ਕੌਰ ਨੇ ਵੇਚੀ ਜੇ ਇਹਨੂੰ ਅਮਰਜੀਤ ਨੂੰ, ਤੇ ਅਮਰਜੀਤ ਹੁਣ ਮੇਰੇ ਕੋਲ ਕਿਰਾਇਆ ਲੈਣ ਆਉਂਦੀ ਹੈ। ਤੇ ਮੈਂ 3 ਮਹੀਨਿਆਂ ਤੋਂ ਬਾਹਰ ਗਈ ਸਾਂ ਤੇ ਮੈਂ ਮੁੜ ਕੇ ਉਹਨਾਂ ਨੇ ਮਤਲਬ ਸਾਡੇ ਲਾਗੇ ਭਾਜੀ ਸ਼ੋਕ ਮਾਰਿਆ ਤੇ ਮਤਲਬ ਉਹਨਾਂ ਨੇ ਕਿਹਾ ਕਿ ਮਤਲਬ ਬੰਦੇ ਚੰਗੇ ਆ ਤੇ ਤੁਸੀਂ ਕਿਰਾਏਦਾਰ ਨਾ ਕੱਢੋ, ਤੇ ਉਹਨਾਂ ਨੇ ਕਿਰਾਇਆ ਮੇਰੇ ਕੋਲ ਲੈਂਦੇ ਰਹੇ ਆ। 3 ਮਹੀਨਿਆਂ ਦਾ ਮੈਂ ਕਿਰਾਇਆ ਭਾਈ ਸ਼ੋਕ ਕੁਮਾਰ ਨੂੰ ਆਣ ਕੇ ਦਿੱਤਾ ਕਿ ਲੈ ਭਾਜੀ ਤੁਸੀਂ ਕਿਰਾਇਆ ਦੇ ਦਿਓ, ਤੁਸੀਂ ਮਿੰਨਤ ਵਾਲੀ ਗੱਲ ਕੀਤੀ ਸਾਡੀ।
ਕਿਉਂ ਕਿਰਪਾਲ ਕੌਰ ਕਿਉਂ ਤੰਗ ਕਰਦੀ ਹੈ?
ਕਿਰਪਾਲ ਕੌਰ ਤੰਗ ਕਰਦੀ ਕਿ ਮੈਂ ਕਬਜ਼ਾ ਲੈਣਾ ਤੇ ਮੈਂ ਕਬਜ਼ਾ ਇਹਨੂੰ ਦੇਣਾ ਨਹੀਂ, ਮੈਂ ਜਿਹਦੀ ਕਿਰਾਏਦਾਰ ਨਹੀਂ ਮੈਂ ਉਹਨੂੰ ਦੇਣਾ।
ਕਿਰਪਾਲ ਕੌਰ ਦਾ ਕੀ ਰੋਲ ਵਿੱਚ?
ਕਿਰਪਾਲ ਕੌਰ ਦਾ ਰੋਲ ਇਹ ਵੀ ਆਂਦੀ ਹੈ ਵੀ ਮੇਰੀ ਆ ਜਗ੍ਹਾ, ਉਹਦੇ ਕੋਲ ਰਜਿਸਟਰੀ ਅਸਲੀ ਨਹੀਂ ਹੈਗੀ, ਨਕਲੀ ਜੇ।
ਜਿਹੜਾ ਸੋਜੀ ਤੇ ਇਲਜ਼ਾਮ ਲਾਏ ਉਹਨਾਂ ਨੇ, ਕੀ ਮਾਮਲਾ ਸਾਰਾ?
ਅਸ਼ੋਕ ਜੀ ਦੇ ਇਲਜ਼ਾਮ ਲਾਇਆ, ਕੀ ਕੰਮ ਮਾਮਲਾ?
ਸ਼ੋਕ ਜੀ ਤੇ ਇਲਜ਼ਾਮ ਲਾਏ ਇਹਨਾਂ ਨੇ ਕਿ ਮਤਲਬ ਇਹਨਾਂ ਦਾ ਕਿਉਂ ਸਾਥ ਦਿੰਦੇ ਆ।
ਹੂੰ
ਇਹਨਾਂ ਨੇ ਤੇ ਆਪਣੀ ਤਰਫੋਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਗਰੀਬ ਆ।
ਹੋਰ ਤੁਹਾਨੂੰ ਖਤਰਾ ਵੀ ਹੈ ਕਿਸੇ ਗੱਲੋਂ?
ਤੇ ਸਾਨੂੰ ਇਹ ਆ ਵੀ ਮਤਲਬ ਸਾਡੇ ਬੱਚਿਆਂ ਨੂੰ ਵੀ ਇਹਨਾਂ ਤੋਂ ਡਰ ਆ, ਭੋਲੀ ਤੋਂ।
ਹੂੰ
ਕੱਲ੍ਹ ਨੂੰ ਕੋਈ ਸਾਡਾ ਜੀ ਨੂੰ ਕੋਈ ਆ ਵੀ ਨਬੀ ਹੋ ਜੇ, ਉਹ ਜ਼ਿੰਮੇਵਾਰ ਇਹ ਜੇ ਕਿਰਪਾਲ ਕੌਰ।
ਹੂੰ police ਨੂੰ ਦੱਸਿਆ ਇਸ ਬਾਰੇ?
ਹਾਂਜੀ, ਦਰਖਾਸਤ ਦਿੱਤੀ ਹੋਈ ਪਈ ਹੈ।
ਕੀ ਕਹਿੰਦੇ, ਕੀ ਚਾਹੁੰਦੇ ਹੋ ਤੁਸੀਂ?
ਕੀ ਮੰਗ ਕਰਦੇ?
ਮੰਗ ਇਹੋ ਹੀ ਆ ਵੀ ਅਸੀਂ ਇੱਥੋਂ ਹਜੇ ਜਾਣਾ ਨਹੀਂ ਚਾਹੁੰਦੇ, ਅਸੀਂ ਆਪਣੀ ਰਜਾਮੰਦੀ ਨਾਲ ਜਾਵਾਂਗੇ। ਮਾਮਲਾ ਇਸ ਤਰ੍ਹਾਂ ਕਿ ਅਸੀਂ ਰਾਜਕੌਰ ਨੂੰ ਕਿਰਾਇਆ ਦਿੰਦੇ ਰਹੇ, 20 ਸਾਲ ਤੋਂ ਰਹਿੰਦੇ ਰਹੇ ਇੱਥੇ ਕਰਤਾਰ ਨਗਰ, ਅਰੋੜਾ ਦੀ ਬੈਕ ਸਾਈਡ।
ਕਿਹੜੀ ਜਗ੍ਹਾ? ਹੂੰ ਹੂੰ
ਤੇ ਹੁਣ ਆ ਗਈ ਜੇ ਅਮਰਜੀਤ ਕੌਰ, ਇਹ ਕਿਰਾਇਆ ਖੜਦੀ ਜੇ ਮੇਰੇ ਕੋਲੋਂ।
ਹੂੰ ਹੂੰ
ਇਹ ਮੈਨੂੰ ਕੋਲ ਪਹਿਲਾਂ ਖੜਦੇ ਰਹੇ 600 ਰੁਪਈਆ, ਤੇ ਹੁਣ ਜਦੋਂ ਦੀ ਅਮਰਜੀਤ ਕੌਰ ਆਈ ਆ ਉਦੋਂ ਦਾ ਮੇਰੇ ਕੋਲ ਹੋ ਗਿਆ ਜੀ ਇਹਨਾਂ ਦਾ 1500 ਰੁਪਈਆ ਕਿਰਾਇਆ।
ਹੂੰ। ਅਗਲੇ ਸਵਾਲ ਕਰੋ।
ਨਹੀਂ, ਹੁਣ ਜਿਹੜਾ ਦਿੰਦੇ ਹੋ ਤੁਸੀਂ ਅਮਰਜੀਤ ਨੂੰ ਦਿੰਦੇ ਹੋ?
ਹਾਂਜੀ, ਅਸੀਂ ਅਮਰਜੀਤ ਨੂੰ ਦਿੰਦੇ ਕਿਰਾਇਆ।
ਪ੍ਰੋਬਲਮ ਕੀ ਆ ਰਹੀ ਤੁਹਾਨੂੰ?
ਪ੍ਰੋਬਲਮ ਇਸ ਤਰ੍ਹਾਂ ਆ ਰਹੀ ਵੀ ਅਸੀਂ 3 ਮਹੀਨੇ ਤੋਂ ਬਾਹਰ ਹਾਂ ਤੇ ਸਾਡਾ ਇੱਕ ਤਾਂ ਮੀਟਰ ਚੋਰੀ ਕਰਕੇ ਖੜਿਆ ਇਹਨਾਂ ਨੇ ਕੰਧ ਟੱਪ ਕੇ, ਲਾਗੇ ਗਵੰਡ ਨੇ, ਕਿਰਪਾਲ ਕੌਰ ਨੇ।
ਕਿਹਨਾਂ ਨੇ? ਵਜ੍ਹਾ? ਵਜ੍ਹਾ?
ਵਜ੍ਹਾ ਇਹ ਤੇ ਹੁਣ ਪਤਾ ਨਹੀਂ ਜੀ ਇਹਨਾਂ ਨੂੰ ਕੀ ਕਰਨ ਨੂੰ ਖੜਿਆ, ਕਿ ਇਹ ਤੰਗ ਕਰਦੇ ਸਾਨੂੰ ਕਿ ਬਾਹਰ ਨਿਕਲ ਜਾਣਗੇ ਕੰਮ ਵਿੱਚੋਂ ਜਗ੍ਹਾ ਦੀ।
ਅਸਲ ਪ੍ਰਾਪਰਟੀ ਹੈ ਕਿਹਦੀ ਅਸਲ 'ਚ?
ਪ੍ਰਾਪਰਟੀ ਹੈਗੀ ਜੇ ਰਾਜਕੌਰ ਦੀ, ਤੇ ਰਾਜਕੌਰ ਤੋਂ ਹੁਣ ਅਮਰਜੀਤ ਕੌਰ ਆ ਗਈ ਜੀ, ਉਹਨੂੰ ਡੇਗੀ ਜੇ।
ਤੇ ਤੁਸੀਂ ਉਹਨਾਂ ਦੀ ਸਹਿਮਤੀ ਨਾਲ ਰਹਿ ਰਹੇ ਹੋ ਅੰਦਰ?
ਹਾਂਜੀ, ਅਸੀਂ ਉਹਨਾਂ ਦੀ ਸਹਿਮਤੀ ਨਾਲ ਰਹਿ ਰਹੇ।
ਹਾਂਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਕਰਤਾਰ ਨਗਰ ਰਹਿੰਦਾ ਜੀ।
ਕੀ ਕੰਮ ਹੈ ਤੁਹਾਡਾ?
ਮੇਰਾ ਪ੍ਰਾਪਰਟੀ ਦਾ ਕੰਮ ਹੈ, ਕੋਠੀਆਂ ਬਣਾਈ ਦੀਆਂ ਨੇ, ਉੱਥੇ ਪਲਾਟਿੰਗ ਕੀਤੀ ਮੈਂ ਤੇ ਕੋਠੀਆਂ ਬਣਾ ਕੇ ਸੇਲ ਕਰੀ ਦੀਆਂ ਨੇ।
ਇਹ ਤੁਹਾਡੇ ਤੇ ਇਲਜ਼ਾਮ ਜਿਹੜੇ ਲਾਏ ਜਾ ਰਹੇ, ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਸਾਰਾ?
ਇਹ ਜਿਹੜੇ ਇਲਜ਼ਾਮ ਲਾ ਰਹੇ ਆ, ਮੈਂ ਚੰਗਾ ਭਲਾ ਬੰਦਾ, ਆਪਣੇ ਇਲਾਕੇ ਦੇ ਵਿੱਚ ਮੋਹਤਬਰ ਬੰਦਾ, ਮੈਂ ਹਰ ਇੱਕ ਦਾ ਫੈਸਲਾ ਜਾਈਦਾ, ਹਰ ਇੱਕ ਦਾ ਭੈਣ ਭਰਾ ਦੀ ਮਦਦ ਕਰੀਦੀ ਆ। ਮੈਂ ਉਹ ਇੱਕ ਗਰੀਬ ਬੰਦਿਆਂ ਦੀ ਮਦਦ ਕੀਤੀ ਆ।
ਕਿਹਨਾਂ ਦੀ?
ਇਹ
ਬੋਲ।
ਛੱਬੋ ਦੀ ਮੈਂ ਮਦਦ ਕੀਤੀ ਆ। ਇਹ ਜਨਾਨੀ ਜਿਹੜੀ ਆ ਸਾਰਾ ਕੁਝ ਆਪ ਕਰਾ ਰਹੀ ਆ, ਮਾੜੇ ਕੰਮ ਕਰਾ ਰਹੀ ਆ, ਨਸ਼ੇ ਵਿਕਾ ਰਹੀ ਆ।
ਹੂੰ।
ਇਹਨੇ ਮੇਰਾ ਨਾਂ ਵਿੱਚ ਦਿੱਤਾ ਵੀ ਅਸ਼ੋਕ ਜੀ ਨਸ਼ੇ ਵਿਖਾ ਰਹੇ ਆ। ਮੈਨੂੰ ਨਸ਼ਿਆਂ ਵੇਚਣ ਦੀ ਲੋੜ ਹੀ ਕੋਈ ਨਹੀਂ। ਮੈਂ ਚੰਗਾ ਭਲਾ ਮਹਾਰਾਜ ਦੀ ਮਿਹਰ ਹੈ, ਮੈਨੂੰ ਰੋਟੀ ਮਿਲਦੀ ਹੈ ਦੋ ਟਾਈਮ ਦੀ, ਮੈਂ ਰੱਬ ਦਾ ਸ਼ੁਕਰ ਮਨਾਉਣਾ। ਪਰ ਇਹ ਜਨਾਨੀ ਨੇ ਇਹਦੇ ਮਗਰ ਸਾਜ਼ਿਸ਼ਾਂ ਜਿਹੜੀਆਂ ਨੇ, ਮੈਂ ਆਪਾਂ ਫੈਸਲਾ ਰੱਖਾਂਗਾ। ਮੈਂ ਮੁਲਾਜ਼ਮਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਆਵਾਜ਼ ਰਿਕਾਰਡ ਆ, ਮੈਨੂੰ ਜੋ ਸਜ਼ਾ ਬਣਦੀ ਦਿਓ, ਮੇਰਾ ਮੋਬਾਈਲ ਚੈੱਕ ਕੀਤਾ ਜਾਵੇ। ਬਾਕੀ ਇਹਦੀ ਇਨਸਾਫੀ ਮੈਨੂੰ ਸਾਫ਼ ਹੋਣੀ ਦਵਾਉਣ ਵੀ ਨਹੀਂ ਤੇ ਮੈਂ ਆਪਣਾ ਕੋਰਟ ਦੇ ਵਿੱਚ ਜਾ ਕੇ ਆਪਣਾ ਜੋ ਹੈਗਾ ਧਿਆਨ ਮੈਂ ਰੱਖਾਂਗਾ, ਇਹਨਾਂ ਨੂੰ ਕੋਰਟ ਦੇ ਵਿੱਚ ਮੈਂ ਖਿੱਚਾਂਗਾ। ਜਿਹੜੇ ਮਗਰ ਅਨਸਰ ਆ ਉਹਨਾਂ ਤੇ ਵੀ ਮੈਂ ਪੂਰਾ ਪੂਰਾ ਜ਼ੋਰ ਲਾਵਾਂਗਾ ਵੀ ਜਿਹੜੇ ਮਗਰ ਇਹਨੂੰ ਉਂਗਲਾਂ ਦਿੰਦੇ ਨੇ, ਜਿਹੜੇ ਭੁੜਕਦੀ ਆ, ਆਂਦੀ ਮੇਰੇ ਮਗਰ ਗੈਂਗਸਟਰ ਆ, ਮੇਰੇ ਮਗਰ ਆਹ ਆ, ਬਾਕੀ ਫਿਰ ਇਹਨਾਂ ਨਾਲ ਵੇਖਾਂਗੇ ਅਸੀਂ।
ਕੀ ਨਾਂ ਜਨਾਨੀ ਦਾ?
ਇਹ ਸਰ ਜਿਹੜੀ
ਹਾਂਜੀ,
ਕਿਹੜੀ ਜਨਾਨੀ ਉਹ?
ਇਹ ਭੋਲੀ, ਇਹ ਕਿਰਪਾਲ ਕੌਰ ਵੀ ਆ, ਉਰਫ ਭੋਲੀ ਇਹਦਾ ਨਾਂ ਆ।
ਹੂੰ। ਤੁਹਾਡੇ ਨਾਲ ਕੀ ਰੰਜਿਸ਼ ਰੱਖਦਾ?
ਮੇਰੇ ਨਾਲ ਰੰਜਿਸ਼ ਆ, ਮੈਂ ਉਹ ਗਰੀਬ ਬੰਦੇ ਜਿਹੜੇ ਆ ਉਹਨਾਂ ਦੀ ਮੈਂ ਇਸ ਤਰ੍ਹਾਂ ਤਾਰ ਲਵਾਈ ਸੀ, ਤਾਰ ਲਵਾ ਕੇ ਉਹਦੇ ਆਧਾਰ ਤੇ ਮੈਂ ਇਸ ਤਰ੍ਹਾਂ ਕੀਤਾ।
ਹੂੰ।
ਇਹ ਅਮਰਜੀਤ ਕੌਰ ਆ, ਉਹਦਾ ਇਹ ਮਕਾਨ ਆ। ਉਹ ਆਂਦੀ ਵੀ ਅਸ਼ੋਕ ਜੀ ਤੁਸੀਂ ਇਸ ਤਰ੍ਹਾਂ ਕਰੋ ਵੀ ਮੈਂ ਇਹਨੂੰ ਜਨਾਨੀ ਨੂੰ ਬਾਹਰ ਕੱਢਣਾ। ਮੈਂ ਕਿਹਾ ਨਹੀਂ, ਇਹਨੂੰ ਰਹਿਣ ਦੇ ਨਿਸ਼ਾਨੀ ਤੌਰ ਤੇ, ਆਪਾਂ ਇਹਨੂੰ ਕਿਰਾਇਆ ਜਿਹੜਾ ਮੇਰੇ ਤੋਂ ਲੈ ਲਿਆ ਕਰੋ ਤੁਸੀਂ। ਉਹਨੇ ਕਿਰਾਇਆ ਜਿਹੜਾ ਉਹਨੇ ਮੇਰੇ ਤੇ ਸੁੱਟਿਆ, ਮੈਂ ਕਿਰਾਇਆ 2-3 ਮਹੀਨਿਆਂ ਦਾ ਇਹਨੂੰ ਇਕੱਠਾ ਕਰਕੇ ਦੇ ਦੇਣਾ। ਇਹ ਤੇ ਵੀ ਚੱਕਰ ਪਿਆ ਵਿਚਾਰੀ ਦੇ, ਇਹ ਬਾਹਰ ਚਲ ਗਈ। ਇਹਨੇ ਇਸ ਤਰ੍ਹਾਂ ਦਾ ਮੀਟਰ ਵੀ ਲਾਹ ਕੇ ਲੈ ਗਈ, ਇਹਦੇ ਸਿਲੰਡਰ ਵੀ ਲੈ ਗਈ, ਇਹਦਾ ਸਾਰਾ ਕੁਝ ਟੂਟੀ ਲਾਤੀ। ਅਸੀਂ ਲਾਗੇ ਖਲੋਏ ਕਰਾਈ ਹੈ, ਟੂਟੀ ਲਵਾਈ ਹੈ, ਤਾਰ ਵੀ ਲਵਾਈ ਹੈ। ਅਸੀਂ ਮਤਲਬ ਇੱਕ ਮਾਨਸ ਦੇਹੀ ਦੇ ਨਾਤੇ ਤੇ ਬਦਨਾਮੀ ਬਹੁਤ ਜ਼ਿਆਦਾ ਹੈ।
ਕਿੰਨੀ ਕੁ ਬਦਨਾਮੀ ਹੋ ਰਹੀ ਤੁਹਾਡੀ?
ਮੈਨੂੰ ਟੈਲੀਫੋਨ ਬਾਹਰੋਂ ਆ ਰਿਹਾ ਮੇਰੇ ਸੱਜਣਾਂ ਦੇ ਵੀ ਇਹ ਅਸ਼ੋਕ ਕੁਮਾਰ ਜੀ ਕੀ ਮਤਲਬ ਆਂਦੇ ਜਿਹੜੇ ਸਵੈ ਸਮੂਹ ਦੀ ਗੱਲ ਕਰਦੀ ਹੈ ਜਨਾਨੀ। ਮੈਂ ਇਹ ਬੇਨਤੀ ਕਰਦਾ ਮੁਲਾਜ਼ਮਾਂ ਅੱਗੇ, ਸਾਹਬ ਹੋਣਾ ਅੱਗੇ ਵੀ ਮੇਰਾ ਡਾਟਾ ਵੇਖੋ, ਮੇਰੀ ਅਜੇ ਤੱਕ ਦਰਖਾਸਤ ਨਹੀਂ ਦਿੱਤੀ ਗਈ ਥਾਣੇ ਤੱਕ, ਨਾ ਕੋਈ ਪਰਚਾ ਮੇਰੇ ਤੇ ਨਾ ਲਾਣਾ ਦਾ ਨਾ। ਇਹ ਤੇ ਹਿਸਾਬ ਨਾਲ ਸਾਰੇ ਚੋਰੀ ਦੇ, ਡਕੈਤੀ ਦੇ ਸਾਰੇ ਹੈਗੇ ਨੇ। ਇਹ ਲੋਕਾਂ ਤੋਂ ਪੈਸੇ ਵਿਆਜੀ ਲੈ ਗਏ, ਮਤਲਬ ਵੀ ਦਿੰਦੀ ਨਹੀਂ ਦੀ, ਰਜਿਸਟਰੀਆਂ ਮਤਲਬ ਰੱਖੀਆਂ ਲੋਕਾਂ ਦੀਆਂ, ਮਤਲਬ ਸਾਰਾ ਕੁਝ ਮਤਲਬ ਧੱਕਾ ਕੀਤਾ। ਕਿ ਦੋ ਪਲਾਟ ਇਹਨੇ ਕਾਬੂ ਕੀਤੇ ਨੇ, ਵੇਚੇ ਨੇ, ਆਪਦੇ ਭਤੀਜਿਆਂ ਨੇ ਪਲਾਟ ਇਹਨੇ ਧੱਕੇ ਨਾਲ ਵੇਚਿਆ। ਇਹ ਹੁਣ ਚਾਹੁੰਦੇ ਆ ਅਸੀਂ ਵੀ ਸਰਕਾਰ ਤੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਚਾਹੁੰਦੇ ਹੋ
ਅਸੀਂ ਹਰ ਇੱਕ ਸਰਕਾਰੀ ਦਰਬਾਰੇ ਆਉਂਦੇ ਹਾਂ ਵੀ ਜਿਹੜਾ ਝੂਠਾ ਮੇਰੇ ਤੇ ਪਲੰਦਾ ਬਣਾਇਆ ਗਿਆ, ਇਹਦਾ ਮੈਨੂੰ ਇਨਸਾਫ ਮਿਲੇ।
ਜੇ ਨਹੀਂ ਸੁਣਵਾਈ ਹੁੰਦੀ ਤਾਂ?
ਜੇ ਨਹੀਂ ਮੇਰੀ ਕਿਤੇ ਸੁਣਵਾਈ ਹੁੰਦੀ ਤੇ ਮੈਂ ਆਪਾਂ ਕੋਰਟ ਤੇ ਜਾ ਕੇ ਇਹ ਤੇ ਮਾਣਹਾਨੀ ਦਾ ਕੇਸ ਪਾਵਾਂਗਾ।
ਇਹ ਜਿਹੜਾ ਤੁਸੀਂ ਆਡੀਓ ਦੱਸਣ ਦੇ ਆ, ਫੋਨ ਵਿੱਚ ਤੁਹਾਡੀ ਆਵਾਜ਼ ਹੈ, ਕਿਹਦੀ ਆਵਾਜ਼ ਹੈ ਉਹ?
ਮੇਰੀ ਆਵਾਜ਼ ਨਹੀਂ ਸਰ, ਮੇਰੀ ਨਾ ਆਵਾਜ਼ ਆ, ਇਹ ਆਵਾਜ਼ ਵੀ ਚੈੱਕ ਕੀਤੀ ਜਾਵੇ ਤੇ ਜਿਹੜਾ ਮਤਲਬ ਮੋਬਾਈਲ ਆ, ਮੋਬਾਈਲ ਵੀ ਚੈੱਕ ਕੀਤਾ ਜਾਵੇ। ਮੈਨੂੰ ਨਹੀਂ ਪਤਾ ਵੀ ਇਹਨੇ ਬੱਚੇ ਉਹ ਕਿੱਥੋਂ ਕੀਤੇ ਆ। ਇਹਦੇ ਮੁੰਡੇ ਦੇ ਬੜੇ ਸੰਬੰਧ ਆ। ਇਹਦੇ ਮੁੰਡੇ ਦੇ ਉਦਣ ਦੋ ਮੁੰਡੇ ਆਏ ਗੈਸਟਰ ਜੇ, ਉਹ ਆਣ ਕੇ ਤੇ ਇਸ ਤਰ੍ਹਾਂ ਕੀਤਾ ਵੀ ਉਹਨਾਂ ਧਮਕੀਆਂ ਦਿੱਤੀਆਂ ਦੋ ਤਿੰਨ ਹੀ। ਅਸੀਂ ਫੜ ਲਿਆ ਮੁੰਡਾ, ਇੱਕ ਮੁੰਡਾ ਆਂਦਾ ਵੀ ਤਾਰ ਨਹੀਂ ਲਾਉਣ ਦੇਣੀ ਓਏ ਭਰਾ ਜੋ ਮੈਨੂੰ ਤੁਸੀਂ ਜਾਣਦੇ ਨਹੀਂ। ਮੈਂ ਅਸੀਂ ਨਹੀਂ ਤੈਨੂੰ ਜਾਣਦੇ। ਅਸੀਂ ਫੜ ਕੇ ਤੇ ਸਾਹਿਬ ਉਹਨਾਂ ਨੂੰ ਪੇਸ਼ ਕਰਾਤਾ, ਉਹ ਉੱਥੇ ਮਾਫੀਨਾਮਾ ਦੇ ਗਏ, ਉਹ ਛੁੱਟ ਕੇ ਗਿਆ। ਤੇ ਇਹਦਾ ਮੁੰਡੇ ਦੇ ਨਾਲ ਸਾਰੇ ਜਿੰਨੇ ਹੈਗੇ ਮੁੰਡੇ ਬਹੁਤ ਗਲਤ ਕੰਮ ਕਰਦੇ ਆ। ਇਹ ਮਹੱਲੇ ਦੇ ਵਿੱਚ ਬਦਨਾਮ ਹੈ ਜਨਾਨੀ, ਅਸੀਂ ਇਹੋ ਜਿਹਾ ਕੰਮ ਨਹੀਂ ਕਰਨ ਦੇਣਾ। ਇਹ ਇਸੇ ਵਾਲੀ ਰਸ ਦੇ ਵਿੱਚ ਮੇਰੇ ਤੇ ਕਦੀ ਕੋਹ ਇਲਜ਼ਾਮ ਲਾਉਂਦੀ, ਕਦੀ ਕੋਹ ਲਾਉਂਦੀ ਆ। ਅਸੀਂ ਕਹਿੰਦੇ ਆ ਵੀ ਇਹ ਮਾੜੇ ਧੰਦੇ ਅਸੀਂ ਇੱਥੇ ਨਹੀਂ ਕਰਨ ਦੇਣੇ। ਚੰਗੇ ਭਲੇ ਪਰਿਵਾਰ ਆ ਸਾਰੇ ਹੀ। ਬਾਕੀ ਗਲੀ ਜਿਹੜੀ ਆ, ਮੇਰਾ ਲਾਂਘਾ ਇਹਨੇ ਕੈਮਰੇ 'ਚ ਲਵਾਏ, ਮਿੰਟ 'ਚ ਵੀ ਲੜਕੀ ਆ ਜਾਂਦੀ ਬਾਹਰ, ਮੈਨੂੰ ਇਹਨੇ ਬੱਚਿਆਂ ਦੀਆਂ ਗਾਲਾਂ ਕੱਢੀਆਂ, ਤੇਰੇ ਬੱਚੇ ਮਰ ਜਾਣੇ ਇੱਥੇ ਮੜੀਆਂ ਮਰਨ। ਇਹਦੀ ਲੜਕੀ ਆ ਉਹ ਮਤਲਬ ਵੀ ਛੱਡੀ ਆ। ਇਹ ਆਂਦੀ ਆ ਵੀ ਮੈਂ ਵਿਧਵਾ, ਇਹ ਵਿਧਵਾ ਨਹੀਂ, ਇਹਦਾ ਜਿਹੜਾ ਗਿਆਨੀ ਆ, ਇਹਦਾ ਘਰ ਵਾਲਾ, ਇਹਦਾ ਜਿਹੜਾ ਕੰਤੂ ਆ, ਇਹਦਾ ਘਰ ਵਾਲਾ ਜਿਹੜਾ ਉਹ ਭੁੱਖਾ ਇਹਨੇ ਮਾਰਿਆ, ਇਹ ਮਰਿਆ ਵੀ ਲਾਗੇ ਬਿੱਲੂ ਮੁੰਡਾ ਬਹੁਤ ਚੰਗਾ ਮੁੰਡਾ, ਇਨਸਾਨ ਚੰਗਾ, ਉਹਦੇ ਘਰ ਵਿਚਾਰਾ ਇਹ ਹਿਸਾਬ ਨਾਲ ਵੀ ਉੱਥੇ ਡੈਥ ਹੋਈ ਆ। ਇਹਨੇ ਕੀਤਾ ਆ ਕਿ ਨਹੀਂ, ਉਹਨੇ ਅਖੰਡ ਪਾਠ ਵੀ ਕਰਾਇਆ ਵੀ ਮੇਰਾ ਚਾਚਾ ਜੀ ਆ। ਅਸੀਂ ਰੋਟੀਆਂ ਵੀ ਚਲੋ ਮਹਾਂ ਬਿੱਲੂ ਦੇ ਦਿਆ ਕਰ, ਕੋਈ ਨਹੀਂ, ਰੱਬ ਤਰਸੀ, ਅਸੀਂ ਰੱਬ ਤਰਸੀ ਆਧਾਰ ਤੇ ਕੀਤਾ ਕੰਮ ਇਹ। ਇਹ ਰਜਿਸਟਰੀ
ਅਮਰਜੀਤ।
ਅਮਰਜੀਤ ਕੌਰ ਦੀ ਆ, ਅਸਲੀ ਡਾਕੂਮੈਂਟ ਇਹਨਾਂ ਦੇ। ਅਮਰਜੀਤ ਕੌਰ ਨੇ ਇਸ ਤਰ੍ਹਾਂ ਕੀਤਾ ਵੀ ਬੀਬੀ ਰਾਜ ਕੌਰ ਤੋਂ ਰਜਿਸਟਰੀ ਕਰਾਈ ਆ। ਇਹ ਜਿਹੜੀ ਹੈਗੀ ਆ ਭੋਲੀ, ਇਹ ਕਹਿੰਦੀ ਸੀ ਵੀ ਮੇਰੀਆਂ ਰਜਿਸਟਰੀਆਂ ਅਸਲੀਆਂ ਨੇ। ਵੇਖੋ ਜੀ, ਨਾ ਤੇ ਉਹਦੇ ਕੋਲ ਬੈਂਕ ਦਾ ਕੋਈ ਹਿਸਾਬ ਕਿਤਾਬ ਹੈਗਾ ਵੀ ਕਿਹੜੇ ਖਾਤੇ ਦੇ ਵਿੱਚ ਪੈਸਾ ਗਿਆ, ਨਾ ਉਹਦੇ ਕੋਲ ਕੋਈ ਐਨਓਸੀ ਹੈਗੀ ਆ। ਇਹ ਅਮਰਜੀਤ ਕੌਰ ਦੀ ਜਿਹੜੀ ਰਜਿਸਟਰੀ ਬਣੀ ਆ, 9 ਮਹੀਨੇ ਰਜਿਸਟਰੀ ਪਹਿਲਾਂ ਭੁਗਤੀ ਆ। ਤੇ ਕੋਈ ਵੀ ਆਪਣਾ ਸਰਕਾਰ ਦੇ ਵਿੱਚ ਸਰਕਾਰੀ ਦਰਬਾਰੇ ਜਾਓ, ਮਤਲਬ ਪਹਿਲੀ ਜਿਹੜੀ ਰਜਿਸਟਰੀ ਮੰਨੀ ਜਾਂਦੀ ਆ। ਜੇ ਇਹਨੇ ਮਤਲਬ ਇਹ ਰਜਿਸਟਰੀ ਵੇਖ ਲਈ ਸੀ, ਇਹਨੇ ਦੂਜੀ ਰਜਿਸਟਰੀ ਕਿਉਂ ਕਰਾਈ?
ਇਹ ਸਰ ਸਾਡੇ ਕੋਲ ਦਰਖਾਸਤ ਆਈ ਕਿਰਪਾਲ ਵੱਲੋਂ, ਉਹਨਾਂ ਦੀ ਸਰਬਜੀਤ ਕੌਰ ਜਿਹੜੀ ਉਹ ਕਿਰਾਏਦਾਰ ਹੈ ਤੇ ਤਾਰ ਤੋਂ ਲਾਉਣ ਤੋਂ ਉਹਨਾਂ ਦਾ ਝਗੜਾ ਹੋਇਆ ਸੀ ਤੇ ਇਸ ਸੰਬੰਧੀ ਜਿਹੜੀ ਮੁੱਖ ਅਫਸਰ ਥਾਣਾ ਦੇ ਨੌਲੇਜ ਦੇ ਵਿੱਚ ਹੈਗੀ ਇਹ ਚੀਜ਼ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਕੀਤੀ ਜਾਵੇਗੀ।
ਇਹ ਇਸ ਸੰਬੰਧ ਕੋਈ ਮੌਕੇ ਤੇ ਗਏ ਸੀ police ਮੁਲਾਜ਼ਮ?
112 ਤੁਹਾਡੇ ਜਿਹੜੇ ਚੱਲਦੀ ਹੈ ਜੀ ਗੱਡੀ, ਉਹ ਮੌਕੇ ਤੇ ਗਏ ਸੀ ਤੇ ਮੇਰੇ ਕੋਲ ਲਿਖਤੀ ਦਰਖਾਸਤ ਆਈ ਹੈ।
ਤੇ ਦੋਵਾਂ ਤਰ੍ਹਾਂ ਦੀ ਦਰਖਾਸਤ ਆਈ ਹੈ?
ਹਾਂਜੀ, ਦੋਵਾਂ ਤਰ੍ਹਾਂ ਹੋਏ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਸਾਡੇ ਵੱਲੋਂ ਜੋ ਵੀ ਜਿਹਦੇ ਬਰਖਲਾਫ ਹੋਵੇਗੀ ਤੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।